ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 124 ਤੋਂ ਲੈ ਕੇ 126 ਤੱਕ ਸਵੈਮਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਮਾਝ ਰਾਗ ਦੇ ਵਿੱਚ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੀ ਬਾਣੀ ਅਸ਼ਟਪਦੀਆਂ ਦੇ ਵਿੱਚ ਚੱਲ ਰਹੀ ਹੈ ਜੀ। ਹਾਂਜੀ, ਬਾਣੀ ਦੀ ਲੜੀ ਦੀ ਸਾਂਝ ਪਾਈਏ ਆਪਾਂ। ਮਾਝ ਮਹੱਲਾ ਤੀਜਾ। ਇਸ ਗੁਫਾ ਮਹਿ ਅਖੁੱਟ ਭੰਡਾਰਾ, ਤਿਸ ਵਿੱਚ ਵਸੈ ਹਰ ਅਲਖ ਅਪਾਰਾ। ਆਪੇ ਗੁਪਤ ਪ੍ਰਗਟ ਹੈ ਆਪੇ, ਗੁਰ ਸਬਦੀ ਆਪ ਵੰਜਾਵਣਿਆ। ਹਉ ਵਾਰੀ ਜੀਉ ਵਾਰੀ, ਅੰਮ੍ਰਿਤ ਨਾਮ ਮਨ ਵਸਾਵਣਿਆ। ਅੰਮ੍ਰਿਤ ਨਾਮ ਮਹਾਰਸ ਮੀਠਾ, ਗੁਰਮਤਿ ਅੰਮ੍ਰਿਤ ਪੀਆਵਣਿਆ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਇਸ ਗੁਫਾ, ਗੁਫਾ ਕਹਿੰਦੇ ਨੇ ਸਰੀਰ ਨੂੰ, ਮਹਿ ਅਖੁੱਟ ਭੰਡਾਰਾ, ਕਹਿੰਦੇ ਜਿਹੜਾ ਸਾਡਾ ਇਹ ਸਰੀਰ ਆ, ਇਹਦੇ ਵਿੱਚ ਵਾਹਿਗੁਰੂ ਜੀ ਦੇ ਨਾਮ ਦੇ ਖਜ਼ਾਨੇ ਦੇ ਅਖੁੱਟ ਭੰਡਾਰ ਪਏ ਨੇ। ਵਾਹਿਗੁਰੂ ਜੀ ਦਾ ਨਾਮ ਰਤਨ ਇਸ ਸਰੀਰ ਵਿੱਚ ਹੀ ਛੁਪਿਆ ਹੋਇਆ। ਵਾਹਿਗੁਰੂ ਜੀ ਹਰ ਇੱਕ ਸਰੀਰ ਵਿੱਚ ਨੇ, ਹਰ ਇੱਕ ਘਟ ਵਿੱਚ ਵਿਆਪਕ ਨੇ। ਤਿਸ ਵਿੱਚ ਵਸੈ ਹਰ ਅਲਖ ਅਪਾਰਾ। ਕਹਿੰਦੇ ਇਸ ਗੁਫਾ ਦੇ ਵਿੱਚ ਹੀ ਨਾਮ ਖਜ਼ਾਨੇ ਦੇ ਅਖੁੱਟ ਭੰਡਾਰ ਨੇ, ਇਸ ਗੁਫਾ ਰੂਪੀ ਸਰੀਰ ਵਿੱਚ ਹੀ ਉਹ ਪਰਮਾਤਮਾ ਜੋ ਅਦ੍ਰਿਸ਼ਟ ਹੈ, ਜੋ ਅਪਾਰ ਹੈ, ਉਹ ਵੀ ਇੱਥੇ ਹੀ ਵਸਦਾ। ਕਹਿੰਦੇ ਵੀ ਉਹ ਗੁਪਤ ਰੂਪ ਵਿੱਚ ਵੀ ਆ ਤੇ ਪ੍ਰਗਟ ਰੂਪ ਵਿੱਚ ਵੀ ਆ। ਜਦੋਂ ਗੁਰੂ ਦੇ ਸ਼ਬਦ ਦੇ ਰਾਹੀਂ ਕੋਈ ਜੀਵ ਆਪਾ ਗਵਾ ਲੈਂਦੇ ਨੇ, ਫਿਰ ਉਹ ਉਹਨੂੰ ਪ੍ਰਗਟ ਪਾ ਲੈਂਦੇ ਨੇ, ਨਹੀਂ ਉਹ ਗੁਪਤ ਰੂਪ ਦੇ ਵਿੱਚ ਹਰ ਇੱਕ ਘਟ ਵਿੱਚ ਵਰਤ ਰਿਹਾ ਹੈ। ਕਹਿੰਦੇ ਮੈਂ ਵਾਰੇ ਜਾਵਾਂ, ਸਦਕੇ ਜਾਵਾਂ ਉਹਨਾਂ ਤੋਂ ਜਿਨ੍ਹਾਂ ਨੇ ਵਾਹਿਗੁਰੂ ਜੀ ਦਾ ਅੰਮ੍ਰਿਤ ਨਾਮ ਆਪਣੇ ਮਨ ਵਿੱਚ ਵਸਾਇਆ ਹੈ। ਅੰਮ੍ਰਿਤ ਰੂਪੀ ਨਾਮ ਕਹਿੰਦੇ ਸਾਰੇ ਸੰਸਾਰ ਦੇ ਸਾਰੇ ਰਸਾਂ ਤੋਂ ਮਿੱਠਾ ਹੈ, ਪਰ ਗੁਰੂ ਦੀ ਮੱਤ ਤੇ ਚੱਲ ਕੇ ਹੀ ਕੋਈ ਅੰਮ੍ਰਿਤ ਨਾਮ ਪੀ ਸਕਦਾ ਹੈ। ਕਿ ਜਦੋਂ ਗੁਰੂ ਦੀ ਮੱਤ ਤੇ ਚੱਲਦੇ ਨੇ ਤਾਂ ਫਿਰ ਗੁਰੂ ਅੰਮ੍ਰਿਤ ਨਾਮ ਦੀ ਦਾਤ ਦੇ ਦਿੰਦੇ ਨੇ, ਪ੍ਰਗਟ ਕਰ ਦਿੰਦੇ ਨੇ। ਹਉਮੈ ਮਾਰ ਬਜਰ ਕਪਾਟ ਖੁਲਾਇਆ, ਨਾਮ ਅਮੋਲਕ ਗੁਰ ਪ੍ਰਸਾਦੀ ਪਾਇਆ।
ਕਹਿੰਦੇ ਜਿਸ ਜੀਵ ਨੇ ਅੰਦਰੋਂ ਆਪਣੇ ਹਉਮੈ ਵਾਲੇ ਕਰੜੇ, ਕਹਿੰਦੇ ਜਿਹੜੇ ਦਰਵਾਜ਼ੇ ਨੇ ਬੰਦ ਹੋਏ ਹੋਏ, ਉਹ ਕਹਿੰਦੇ ਜਿਹਨੇ ਹਉਮੈ ਮਾਰ ਕੇ ਉਹ ਕਰੜੇ ਦਰਵਾਜ਼ੇ ਖੁੱਲ੍ਹ ਗਏ ਜਿਹਦੇ ਅੰਦਰੋਂ, ਫਿਰ ਉਹਨੇ ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਉਹ ਨਾਮ ਪਾ ਲਿਆ ਵਾਹਿਗੁਰੂ ਜੀ ਦਾ, ਜੋ ਕਿਸੇ ਵੀ ਸੰਸਾਰ ਦੀ ਕੀਮਤ, ਕਿਸੇ ਵੀ ਸੰਸਾਰ ਦੇ ਪਦਾਰਥ ਦੀ ਕੀਮਤ ਦੇ ਵੱਟੇ ਨਹੀਂ ਮਿਲਦਾ, ਜਿਹਦੀ ਕੋਈ ਕੀਮਤ ਹੀ ਨਹੀਂ ਹੈਗੀ। ਬਿਨ ਸਬਦੇ ਨਾਮ ਨਾ ਪਾਏ ਕੋਈ, ਗੁਰ ਕਿਰਪਾ ਮਨ ਵਸਾਵਣਿਆ। ਕਹਿੰਦੇ ਗੁਰੂ ਦੇ ਸ਼ਬਦ ਤੋਂ ਬਿਨਾਂ ਨਾਮ ਦੀ ਪ੍ਰਾਪਤੀ ਨਹੀਂ ਹੁੰਦੀ, ਗੁਰੂ ਹੀ ਕਿਰਪਾ ਕਰਕੇ ਨਾਮ ਜੀਵ ਦੇ ਮਨ ਵਿੱਚ ਵਸਾਉਂਦੇ ਨੇ। ਗੁਰ ਗਿਆਨ ਅੰਜਨ ਸੱਚ ਨੇਤਰੀ ਪਾਇਆ, ਅੰਤਰ ਚਾਨਣ ਅਗਿਆਨ ਅੰਧੇਰ ਗਵਾਇਆ। ਕਹਿੰਦੇ ਜਿਸ ਵੀ ਜੀਵ ਦੇ ਅੰਦਰ ਗੁਰੂ ਨੇ ਸੱਚ ਦਾ, ਗਿਆਨ ਦਾ ਸੁਰਮਾ ਪਾ ਦਿੱਤਾ ਅੱਖਾਂ ਦੇ ਵਿੱਚ, ਉਹਨਾਂ ਦੇ ਅੰਦਰ ਕਹਿੰਦੇ ਆਤਮਿਕ ਚਾਨਣ ਹੋ ਗਿਆ ਤੇ ਜਿਹੜਾ ਅੰਦਰ ਮਾਇਆ ਦਾ ਮੋਹ ਦਾ ਹਨੇਰਾ ਸੀ ਉਹ ਖਤਮ ਹੋ ਗਿਆ। ਜੋਤੀ ਜੋਤ ਮਿਲੀ ਮਨ ਮਾਨਿਆ, ਹਰ ਦਰ ਸੋਭਾ ਪਾਵਣਿਆ। ਜਿਸ ਜੀਵ ਦੀ ਜੋਤੀ ਵਿੱਚ ਵਾਹਿਗੁਰੂ ਜੀ ਦੀ ਜੋਤ ਮਿਲ ਕੇ ਪ੍ਰਗਟ ਹੋ ਜਾਂਦੀ ਆ, ਜਿਹਦਾ ਮਨ ਵਾਹਿਗੁਰੂ ਦੇ ਵਿੱਚ ਪਤੀਜ ਹੋ ਜਾਂਦਾ, ਆਪਣੇ ਮਨ ਦੇ ਵਿੱਚ ਜਿਹੜਾ ਟਿਕ ਜਾਂਦਾ, ਮਨ ਚੰਚਲ ਨਹੀਂ ਰਹਿੰਦਾ, ਉਹ ਜੀਵ ਫਿਰ ਵਾਹਿਗੁਰੂ ਜੀ ਦੇ ਦਰ ਤੇ ਸੋਭਾ ਪਾਉਂਦੇ ਨੇ। ਸਰੀਰੋਂ ਭਾਲਣ ਕੋ ਬਾਹਰ ਜਾਏ, ਨਾਮ ਨਾ ਲਹੈ ਬਹੁਤ ਵੇਗਾਰ ਦੁੱਖ ਪਾਏ। ਕਹਿੰਦੇ ਜੇ ਕੋਈ ਜੀਵ ਆਪਣੇ ਸਰੀਰ ਤੋਂ ਬਾਹਰ ਭਾਲੇ ਵਾਹਿਗੁਰੂ ਜੀ ਨੂੰ, ਵਾਹਿਗੁਰੂ ਜੀ ਦੇ ਨਾਮ ਨੂੰ, ਕਹਿੰਦੇ ਉਹਨੂੰ ਨਾਮ ਤੇ ਮਿਲਦਾ ਨੀਗਾ, ਉਹ ਜਿਹੜੀ ਵਥ ਨੂੰ ਲੱਭਦਾ ਉਹ ਤੇ ਮਿਲਦੀ ਨਹੀਂ, ਕਿਉਂਕਿ ਬਾਹਰੋਂ ਭਾਲ ਰਿਹਾ ਹੈ, ਸਰੀਰ ਦੇ ਅੰਦਰ ਆ। ਕਹਿੰਦੇ ਫਿਰ ਉਹ ਕੀ ਹੁੰਦਾ, ਉਹ ਬਿਨਾਂ ਮਜ਼ਦੂਰੀ ਲਏ ਜਿਵੇਂ ਕੋਈ ਕੰਮ ਕਰਦਾ ਨਾ, ਵੀ ਇਸ ਤਰ੍ਹਾਂ ਦੁੱਖ ਪਾਉਂਦਾ, ਫਿਰ ਉਹ ਬੇਗਾਰ ਕਰਦਾ। ਮਨਮੁਖ ਅੰਧੇ ਸੂਝੈ ਨਾਹੀ, ਫਿਰ ਘਿਰ ਆਏ ਗੁਰਮੁਖ ਵਥ ਪਾਵਣਿਆ। ਕਹਿੰਦੇ ਜਿਹੜੇ ਮਨ ਦੇ ਪਿੱਛੇ ਚੱਲਣ ਵਾਲੇ ਜੀਵ ਨੇ, ਕਹਿੰਦੇ ਮਾਇਆ ਦੇ ਮੋਹ ਦੇ ਵਿੱਚ ਅੰਧੇ ਹੋਏ ਹੋਏ ਨੇ, ਉਹ ਕਹਿੰਦੇ ਫਿਰ ਇੱਧਰ ਉੱਧਰ ਭਟਕ ਕੇ ਜਦੋਂ ਗੁਰੂ ਦੇ ਸਨਮੁਖ ਹੁੰਦੇ ਨੇ, ਫਿਰ ਉਹ ਨਾਮ ਵਸਤੂ ਪ੍ਰਾਪਤ ਕਰਦੇ ਨੇ। ਗੁਰ ਪ੍ਰਸਾਦੀ ਸੱਚਾ ਹਰ ਪਾਏ, ਮਨ ਤਨ ਵੇਖੈ ਹਉਮੈ ਮੈਲੇ ਜਾਏ।
ਗੁਰ ਪ੍ਰਸਾਦੀ ਸੱਚਾ ਹਰ ਪਾਏ, ਮਨ ਤਨ ਵੇਖੈ ਹਉਮੈ ਮੈਲ ਜਾਏ। ਕਹਿੰਦੇ ਜੋ ਕੋਈ ਗੁਰੂ ਦੀ ਕਿਰਪਾ ਦੇ ਨਾਲ ਪਰਮਾਤਮਾ ਦੀ ਪ੍ਰਾਪਤੀ ਕਰ ਲੈਂਦੇ ਨੇ, ਕਹਿੰਦੇ ਉਹ ਆਪਣੇ ਮਨ ਤੇ ਤਨ ਵਿੱਚੋਂ ਹਉਮੈ ਦੀ ਮੈਲ ਖਤਮ ਕਰਕੇ ਵਾਹਿਗੁਰੂ ਜੀ ਦਾ ਦੀਦਾਰ ਕਰ ਲੈਂਦੇ ਨੇ। ਬੈਸ ਸੁਥਾਨ ਸਦ ਹਰ ਗੁਣ ਗਾਵੈ, ਸੱਚੈ ਸ਼ਬਦ ਸਮਾਵਣਿਆ। ਫਿਰ ਜਦੋਂ ਉਹ ਵਾਹਿਗੁਰੂ ਜੀ ਦਾ ਦੀਦਾਰ ਕਰ ਲੈਂਦੇ ਨੇ, ਫਿਰ ਉਹ ਆਪਣਾ ਜਿਹੜਾ ਹਿਰਦਾ ਸ਼ੁੱਧ ਹੋਇਆ ਹੁੰਦਾ, ਉਸ ਸ਼ੁੱਧ ਹਿਰਦੇ ਦੇ ਵਿੱਚ ਬੈਠ ਕੇ ਵਾਹਿਗੁਰੂ ਜੀ ਦੇ ਗੁਣ ਗਾਉਂਦੇ ਨੇ ਤੇ ਆਪਣੀ ਸੁਰਤ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਟਿਕਾਈ ਰੱਖਦੇ ਨੇ। ਨੌ ਦਰ ਠਾਕੇ ਧਾਵਤ ਰਹਾਏ, ਦਸਵੇਂ ਨਿਜ ਘਰ ਵਾਸਾ ਪਾਏ। ਕਹਿੰਦੇ ਉਹ ਜੀਵ ਜਿਹੜੇ ਆਪਣੇ ਸਰੀਰ ਦੀਆਂ ਨੌ ਗੋਲਕਾਂ ਦੇ ਜਿਹੜੇ ਕਹਿੰਦੇ ਦਰਵਾਜ਼ੇ ਨੇ, ਉਹਨਾਂ ਨੂੰ ਕਹਿੰਦੇ ਮਤਲਬ ਵਸ ਕਰਕੇ ਰੱਖਦੇ ਨੇ, ਉਹ ਕਹਿੰਦੇ ਫਿਰ 10ਵੇਂ ਦਵਾਰ ਦੇ ਵਿੱਚ, ਆਪਣੇ 10ਵੇਂ ਦਵਾਰ 'ਚ ਜਿੱਥੇ ਹੈਗਾ ਵਾਹਿਗੁਰੂ ਜੀ ਦਾ ਪ੍ਰਕਾਸ਼ ਆ, ਕਹਿੰਦੇ ਉੱਥੇ ਫਿਰ ਉਹ ਆਪਣਾ ਨਿੱਜ ਦੇ ਘਰ ਵਿੱਚ ਵਾਸਾ ਪਾ ਲੈਂਦੇ ਨੇ, ਜੋ ਆਪਣੀਆਂ ਸਰੀਰ ਦੀਆਂ ਨੌ ਗੋਲਕਾਂ ਨੂੰ ਵਸ ਵਿੱਚ ਰੱਖਦੇ ਨੇ, ਨੌ ਦਰਵਾਜ਼ਿਆਂ ਨੂੰ ਵਸ ਵਿੱਚ ਰੱਖਦੇ ਨੇ, ਫਿਰ 10ਵੇਂ 'ਚ ਜਾ ਕੇ ਉਹਨਾਂ ਦਾ ਵਾਸਾ ਹੁੰਦਾ। ਉੱਥੇ ਅਨਹਦ ਸ਼ਬਦ ਵੱਜੈ ਦਿਨ ਰਾਤੀ, ਗੁਰਮਤਿ ਸ਼ਬਦ ਸੁਣਾਵਣਿਆ। ਕਹਿੰਦੇ ਉੱਥੇ ਫਿਰ 10ਵੇਂ ਦਵਾਰ ਦੇ ਵਿੱਚ ਕੀ ਹੁੰਦਾ? ਉੱਥੇ ਕਹਿੰਦੇ ਅਨਹਦ ਨਾਦ ਉਹਨਾਂ ਨੂੰ ਸੁਣਦਾ। ਅਨਹਦ ਨਾਦ ਕੀ? ਇੱਕ ਰਸ ਨਿਰੰਤਰ ਵਾਹਿਗੁਰੂ ਜੀ ਦੀ ਸਿਫਤ ਸਲਾਹ ਹੁੰਦੀ ਆ। ਗੁਰੂ ਦੀ ਮੱਤ ਤੇ ਚੱਲ ਕੇ ਗੁਰੂ ਦਾ ਸ਼ਬਦ ਹੋਰਨਾਂ ਨੂੰ ਵੀ ਸੁਣਾਇਆ ਜਾਂਦਾ। ਬਿਨ ਸਬਦੇ ਅੰਤਰ ਆਨੇਰਾ, ਨਾ ਵਸਤ ਲਹੇ ਨਾ ਚੂਕੈ ਫੇਰਾ। ਕਹਿੰਦੇ ਗੁਰੂ ਦੇ ਸ਼ਬਦ ਤੋਂ ਬਿਨਾਂ ਜੀਵ ਦੇ ਅੰਦਰ ਮਾਇਆ ਦਾ ਮੋਹ ਦਾ ਹਨੇਰਾ ਵਰਤਿਆ ਰਹਿੰਦਾ, ਫਿਰ ਉਹਨੂੰ ਨਾਮ ਪਦਾਰਥ ਨਹੀਂ ਮਿਲਦਾ ਤੇ ਉਹਦਾ ਜਿਹੜਾ ਜਨਮ ਮਰਨ ਦਾ ਚੱਕਰ ਆ, ਉਹ ਵੀ ਨਹੀਂ ਖਤਮ ਹੁੰਦਾ। ਸਤਿਗੁਰ ਹੱਥ ਕੁੰਜੀ ਹੋਰਤ ਦਰ ਖੁੱਲੈ ਨਾਹੀ, ਗੁਰ ਪੂਰੈ ਭਾਗ ਮਿਲਾਵਣਿਆ। ਕਹਿੰਦੇ ਉਹ ਜਿਹੜਾ ਕਹਿੰਦੇ ਨੇ ਬਜਰ ਕਪਾਟ ਆ, ਜਿਹੜਾ 10ਵੇਂ ਦਵਾਰ ਨੂੰ ਲੱਗਿਆ ਹੋਇਆ, ਕਹਿੰਦੇ ਉਹਦੀ ਜਿਹੜੀ ਕੁੰਜੀ ਆ ਉਹ ਸਤਿਗੁਰ ਦੇ ਹੱਥ ਦਾ। ਉਸ ਕੁੰਜੀ ਤੋਂ ਬਿਨਾਂ ਕਹਿੰਦੇ 10ਵਾਂ ਦਵਾਰ ਖੁੱਲ੍ਹਦਾ ਨੀਗਾ ਤੇ ਫਿਰ ਵਾਹਿਗੁਰੂ ਜੀ ਦਾ ਮਿਲਾਪ ਹੁੰਦਾ ਨਹੀਂ। ਪੂਰੇ ਗੁਰੂ ਦੇ ਨਾਲ ਮਿਲਾਪ ਹੋਇਆਂ ਹੀ ਜਿਹਦੇ ਵੱਡੇ ਭਾਗ ਨੇ, ਉਹਨਾਂ ਦਾ ਫਿਰ ਵਾਹਿਗੁਰੂ ਜੀ ਨਾਲ ਮਿਲਾਪ ਹੋ ਜਾਂਦਾ ਗੁਰੂ ਦੇ ਰਾਹੀਂ।
ਗੁਪਤ ਪ੍ਰਗਟ ਤੂੰ ਸਭਨੀ ਥਾਈ, ਗੁਰ ਪ੍ਰਸਾਦੀ ਮਿਲ ਸੋਝੀ ਪਾਈ। ਨਾਨਕ ਨਾਮ ਸਲਾਹ ਸਦਾ ਤੂੰ, ਗੁਰਮੁਖ ਮਨ ਵਸਾਵਣਿਆ। ਕਹਿੰਦੇ ਵਾਹਿਗੁਰੂ ਜੀ, ਤੂੰ ਗੁਪਤ ਰੂਪ ਵਿੱਚ ਵੀ ਤੇ ਪ੍ਰਗਟ ਰੂਪ ਵਿੱਚ ਵੀ ਸਭਨੀ ਥਾਈਂ ਸੰਸਾਰ ਵਿੱਚ ਵਿਆਪਕ ਹੈ, ਪਰ ਇਸ ਗੱਲ ਦੀ ਸੋਝੀ ਗੁਰੂ ਦੀ ਕਿਰਪਾ ਦੇ ਨਾਲ ਹੁੰਦੀ ਆ ਕਿ ਤੂੰ ਗੁਪਤ ਤੇ ਪ੍ਰਗਟ ਸੰਸਾਰ ਵਿੱਚ ਹਰ ਇੱਕ ਜਗ੍ਹਾ ਤੇ ਵਿਆਪਕ ਹੈ। ਨਾਨਕ ਜੀ ਕਹਿੰਦੇ ਨੇ, ਗੁਰੂ ਦੇ ਸ਼ਰਨ ਲੈ ਕੇ ਵਾਹਿਗੁਰੂ ਜੀ ਦਾ ਨਾਮ ਮਨ ਵਿੱਚ ਵਸਾਓ ਤੇ ਵਾਹਿਗੁਰੂ ਜੀ ਦੇ ਨਾਮ ਦੀ ਸਿਫਤ ਸਲਾਹ ਕਰੋ। ਮਾਝ ਮਹੱਲਾ ਤੀਜਾ। ਗੁਰਮੁਖ ਮਿਲੈ ਮਿਲਾਏ ਆਪੇ, ਕਾਲ ਨ ਜੋਹੈ ਦੁਖ ਨਾ ਸੰਤਾਪੇ। ਕਹਿੰਦੇ ਗੁਰੂ ਦੀ ਸ਼ਰਨ ਲਿਆਂ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ, ਗੁਰੂ ਅਮਰਦਾਸ ਜੀ ਕਹਿੰਦੇ। ਪਰ ਕਹਿੰਦੇ ਗੁਰੂ ਨੂੰ ਪਰਮਾਤਮਾ ਆਪ ਹੀ ਮਿਲਾਉਂਦਾ ਜੀਵ ਦੇ ਨਾਲ। ਫੇਰ ਕਹਿੰਦੇ ਜਦੋਂ ਜੀਵ ਦਾ ਵਾਹਿਗੁਰੂ ਜੀ ਦੇ ਨਾਲ ਮਿਲਾਪ ਹੋ ਜਾਂਦਾ, ਫਿਰ ਜੀਵ ਨੂੰ ਆਤਮਿਕ ਮੌਤ ਤੰਗ ਨਹੀਂ ਕਰਦੀ ਤੇ ਨਾ ਹੀ ਉਹਨੂੰ ਕੋਈ ਹੋਰ ਦੁੱਖ ਲੱਗਦੇ ਨੇ। ਹਉਮੈ ਮਾਰ ਬੰਧਨ ਸਭ ਤੋੜੈ, ਗੁਰਮੁਖ ਸ਼ਬਦ ਸੁਹਾਵਣਿਆ। ਕਹਿੰਦੇ ਜੋ ਜੀਵ ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਆਪਣੇ ਆਤਮਿਕ ਜੀਵਨ ਨੂੰ ਸੋਹਣਾ ਬਣਾ ਲੈਂਦੇ ਨੇ, ਉਹ ਆਪਣੇ ਅੰਦਰੋਂ ਹਉਮੈ ਦੇ ਸਾਰੇ ਬੰਧਨ ਤੋੜ ਲੈਂਦੇ ਨੇ, ਹਉਮੈ ਨੂੰ ਖਤਮ ਕਰ ਲੈਂਦੇ ਨੇ, ਵਿਕਾਰ ਖਤਮ ਕਰ ਲੈਂਦੇ ਨੇ, ਮਾਇਆ ਦਾ ਮੋਹ ਖਤਮ ਕਰ ਲੈਂਦੇ ਨੇ। ਹਉ ਵਾਰੀ ਜੀਉ ਵਾਰੀ, ਹਰ ਹਰ ਨਾਮ ਸੁਹਾਵਣਿਆ। ਕਹਿੰਦੇ ਮੈਂ ਉਹਨਾਂ ਤੋਂ ਵਾਰਿਆ ਜਾਵਾਂ, ਮੇਰਾ ਜੀ ਉਹਨਾਂ ਤੋਂ ਸਦਕੇ ਜਾਂਦਾ ਜਿਹੜੇ ਹਰੀ ਦੇ ਨਾਮ ਦੇ ਨਾਲ ਆਪਣੇ ਆਤਮਿਕ ਜੀਵਨ ਨੂੰ ਸੋਹਣਾ ਬਣਾ ਲੈਂਦੇ ਨੇ। ਗੁਰਮੁਖ ਗਾਵੈ ਗੁਰਮੁਖ ਨਾਚੈ, ਹਰ ਸੇਤੀ ਚਿਤ ਲਾਵਣਿਆ। ਰਹਾਉ। ਕਹਿੰਦੇ ਜੋ ਗੁਰੂ ਦੇ ਸਨਮੁਖ ਹੋ ਕੇ ਵਾਹਿਗੁਰੂ ਜੀ ਦੀ ਸਿਫਤ ਸਲਾਹ ਕਰਦੇ ਨੇ, ਉਹਨਾਂ ਦਾ ਮਨ ਵਾਹਿਗੁਰੂ ਜੀ ਦੇ ਪ੍ਰੇਮ ਰੰਗ ਦੇ ਵਿੱਚ ਮਸਤ ਹੋ ਜਾਂਦਾ ਤੇ ਉਹ ਵਾਹਿਗੁਰੂ ਜੀ ਦੇ ਚਰਨਾਂ ਨਾਲ ਆਪਣਾ ਚਿੱਤ ਜੋੜ ਲੈਂਦੇ ਨੇ। ਗੁਰਮੁਖ ਜੀਵੈ ਮਰੈ ਪਰਵਾਣ, ਆਰਜਾ ਨਾ ਛੀਜੈ ਸ਼ਬਦ ਪਛਾਣ। ਜੋ ਕਹਿੰਦੇ ਗੁਰੂ ਦੇ ਸਨਮੁਖ ਜੀਵ ਰਹਿੰਦੇ ਨੇ, ਕਹਿੰਦੇ ਉਹ ਆਤਮਿਕ ਜੀਵਨ ਪਾ ਲੈਂਦੇ ਨੇ ਤੇ ਕਹਿੰਦੇ ਫਿਰ ਉਹਨਾਂ ਨੂੰ ਕਹਿੰਦੇ ਆਤਮਿਕ ਮੌਤ ਨਹੀਂ ਆਉਂਦੀ। ਉਹ ਕਹਿੰਦੇ ਵਾਹਿਗੁਰੂ ਜੀ ਦੇ ਦਰ 'ਤੇ ਪ੍ਰਵਾਨ ਹੋ ਜਾਂਦੇ ਨੇ। ਉਹਨਾਂ ਦੀ ਕਹਿੰਦੇ ਜਿਹੜੀ ਹੈਗੀ ਆ ਉਮਰ, ਉਹ ਵਿਅਰਥ ਨਹੀਂ ਜਾਂਦੀ, ਕਿਉਂਕਿ ਉਹ ਗੁਰੂ ਦੇ ਸ਼ਬਦ ਰਾਹੀਂ ਵਾਹਿਗੁਰੂ ਜੀ ਦੇ ਨਾਲ ਜਾਣ ਪਛਾਣ ਕਰ ਲੈਂਦੇ ਨੇ।
ਗੁਰਮੁਖ ਮਰੇ ਨ ਕਾਲ ਨ ਖਾਏ, ਗੁਰਮੁਖ ਸੱਚ ਸਮਾਵਣਿਆ। ਕਹਿੰਦੇ ਗੁਰੂ ਦੇ ਸਨਮੁਖ ਰਹਿਣ ਵਾਲੇ ਜੀਵ ਨੂੰ ਆਤਮਿਕ ਮੌਤ ਨਹੀਂ ਆਉਂਦੀ ਹੈਗੀ। ਕਹਿੰਦੇ ਉਹ ਗੁਰੂ ਦੇ ਸਨਮੁਖ ਰਹਿ ਕੇ ਸੱਚ ਦੇ ਵਿੱਚ ਲੀਨ ਹੋਏ ਰਹਿੰਦੇ ਨੇ। ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਉਹਨਾਂ ਦੀ ਸੁਰਤ ਹਮੇਸ਼ਾ ਜੁੜੀ ਰਹਿੰਦੀ ਹੈ। ਗੁਰਮੁਖ ਹਰ ਦਰ ਸੋਭਾ ਪਾਏ, ਗੁਰਮੁਖ ਵਿੱਚੋਂ ਆਪ ਗਵਾਏ। ਗੁਰੂ ਦੇ ਸਨਮੁਖ ਰਹਿਣ ਵਾਲੇ ਜੀਵ ਹਰੀ ਦੇ ਦਰ ਤੇ ਸੋਭਾ ਪਾਉਂਦੇ ਨੇ, ਇੱਜ਼ਤ ਖੱਟਦੇ ਨੇ, ਉਹ ਆਪਣੇ ਅੰਦਰੋਂ ਹਉਮੈ ਖਤਮ ਕਰ ਲੈਂਦੇ ਨੇ। ਆਪ ਤਰੈ ਕੁਲ ਸਗਲੇ ਤਾਰੇ, ਗੁਰਮੁਖ ਜਨਮ ਸਵਾਰਣਿਆ। ਕਹਿੰਦੇ ਗੁਰੂ ਦੇ ਸਨਮੁਖ ਰਹਿਣ ਵਾਲੇ ਜੀਵ ਆਪਣਾ ਜਨਮ ਸਵਾਰ ਲੈਂਦੇ ਨੇ, ਆਪ ਵੀ ਤਰਦੇ ਨੇ ਸੰਸਾਰ ਸਾਗਰ ਤੋਂ ਤੇ ਆਪਣੇ ਕੁੱਲ ਵੀ ਤਾਰ ਲੈਂਦੇ ਨੇ, ਕੁੱਲਾਂ ਦਾ ਉਧਾਰ ਕਰ ਲੈਂਦੇ ਨੇ ਭਗਤੀ ਰਾਹੀਂ। ਗੁਰਮੁਖ ਦੁੱਖ ਕਦੇ ਨਾ ਲੱਗੈ ਸਰੀਰ, ਗੁਰਮੁਖ ਹਉਮੈ ਚੂਕੈ ਪੀਰ। ਫਿਰ ਕਹਿੰਦੇ ਗੁਰੂ ਦੇ ਸਨਮੁਖ ਰਹਿਣ ਵਾਲੇ ਜੀਵ ਦੇ ਸਰੀਰ ਨੂੰ ਆਤਮਿਕ ਰੋਗ ਨਹੀਂ ਲੱਗਦੇ, ਉਹਦੀ ਹਉਮੈ ਦਾ ਦੁੱਖ ਵੀ ਖਤਮ ਹੋ ਜਾਂਦਾ, ਹਉਮੈ ਦੀ ਪੀੜ ਖਤਮ ਹੋ ਜਾਂਦੀ ਆ। ਗੁਰਮੁਖ ਮਨ ਨਿਰਮਲ ਫਿਰ ਮੈਲ ਨਾ ਲਾਗੈ, ਗੁਰਮੁਖ ਸਹਿਜ ਸਮਾਵਣਿਆ। ਗੁਰੂ ਦੇ ਸਨਮੁਖ ਰਿਹਾਂ ਜੀਵ ਦਾ ਜਿਹੜਾ ਮਨ ਆ ਨਿਰਮਲ ਰਹਿੰਦਾ, ਉਹਨੂੰ ਹਉਮੈ ਦੀ ਮੈਲ ਨਹੀਂ ਲੱਗਦੀ, ਮੋਹ ਦੀ ਮੈਲ ਨਹੀਂ ਲੱਗਦੀ। ਕਹਿੰਦੇ ਉਹ ਹਮੇਸ਼ਾ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਸਮਾਏ ਰਹਿੰਦੇ ਨੇ। ਗੁਰਮੁਖ ਨਾਮ ਮਿਲੈ ਵਡਿਆਈ, ਗੁਰਮੁਖ ਗੁਣ ਗਾਵੈ ਸੋਭਾ ਪਾਈ। ਗੁਰੂ ਦੇ ਸਨਮੁਖ ਰਿਹਾਂ ਹੀ ਕਹਿੰਦੇ ਨਾਮ ਦੀ ਵਡਿਆਈ ਮਿਲਦੀ ਆ। ਫਿਰ ਉਹ ਗੁਰੂ ਦੇ ਸਨਮੁਖ ਰਹਿਣ ਵਾਲੇ ਜੀਵ ਵਾਹਿਗੁਰੂ ਜੀ ਦੀ ਸਿਫਤ ਸਲਾਹ ਕਰਦੇ ਨੇ, ਗੁਣ ਗਾਉਂਦੇ ਨੇ ਤੇ ਸ਼ੋਭਾ ਪਾਉਂਦੇ ਨੇ। ਸਦਾ ਆਨੰਦ ਰਹੇ ਦਿਨ ਰਾਤੀ, ਗੁਰਮੁਖ ਸ਼ਬਦ ਕਰਾਵਣਿਆ। ਕਹਿੰਦੇ ਜੋ ਗੁਰੂ ਦੇ ਸ਼ਬਦ ਦੀ ਕਾਰ ਕਰਦੇ ਨੇ, ਉਹਨਾਂ ਦੇ ਮਨ ਵਿੱਚ ਸਦਾ ਆਨੰਦ ਦਿਨ ਰਾਤ ਬਣਿਆ ਰਹਿੰਦਾ। ਗੁਰਮੁਖ ਅਨਦਿਨ ਸਬਦੇ ਰਾਤਾ, ਗੁਰਮੁਖ ਜੁਗ ਚਾਰੇ ਹੈ ਜਾਤਾ। ਕਹਿੰਦੇ ਗੁਰੂ ਦੇ ਸਨਮੁਖ ਰਹਿਣ ਵਾਲਾ ਜੀਵ ਗੁਰੂ ਦੇ ਸ਼ਬਦ ਵਿੱਚ ਹਰ ਵਕਤ ਰੰਗਿਆ ਰਹਿੰਦਾ। ਫਿਰ ਕਹਿੰਦੇ ਸਾਰੇ ਯੁੱਗਾਂ ਦੇ ਵਿੱਚ, ਸਾਰੇ ਸਾਰੇ ਹੀ ਵਕਤ ਕੋਈ ਵੀ ਹੋਵੇ, ਕਹਿੰਦੇ ਜੋ ਗੁਰੂ ਦੀ ਸ਼ਰਨ ਆਉਂਦਾ ਜੀਵ ਉਹੀ ਪਰਮਾਤਮਾ ਨਾਲ ਜਾਣ ਪਛਾਣ ਬਣਾਉਂਦਾ ਹੈ। ਗੁਰਮੁਖ ਗੁਣ ਗਾਵੈ ਸਦਾ ਨਿਰਮਲ, ਸਬਦੇ ਭਗਤ ਕਰਾਵਣਿਆ।
ਕਹਿੰਦੇ ਗੁਰੂ ਦੇ ਸਨਮੁਖ ਰਹਿਣ ਵਾਲੇ ਜੀਵ ਸਦਾ ਹੀ ਕਹਿੰਦੇ ਵਾਹਿਗੁਰੂ ਜੀ ਦੀ ਸਿਫਤ ਸਲਾਹ ਕਰਦੇ ਨੇ, ਗੁਣ ਗਾਉਂਦੇ ਨੇ। ਕਹਿੰਦੇ ਫਿਰ ਉਹ ਗੁਰੂ ਦੇ ਸ਼ਬਦ ਰਾਹੀਂ ਭਗਤੀ ਕਰਦੇ ਨੇ ਤੇ ਸਦਾ ਹੀ ਨਿਰਮਲ ਰਹਿੰਦੇ ਨੇ, ਉਹਨਾਂ ਦੇ ਮਨ ਪਵਿੱਤਰ ਰਹਿੰਦੇ ਨੇ। ਬਾਝ ਗੁਰੂ ਹੈ ਅੰਧ ਅੰਧਾਰਾ, ਜਮ ਕਾਲ ਗਰਠੇ ਕਰੇ ਪੁਕਾਰਾ। ਪਰ ਕਹਿੰਦੇ ਉਹ ਜੀਵ ਜਿਹੜੇ ਗੁਰੂ ਦੀ ਸ਼ਰਨ ਨਹੀਂ ਪੈਂਦੇ, ਉਹਨਾਂ ਨੂੰ ਕਹਿੰਦੇ ਹਉਮੈ ਦਾ, ਮਾਇਆ ਦਾ ਹਨੇਰਾ ਹੀ ਕਹਿੰਦੇ ਉਹਨਾਂ ਨੂੰ ਗ੍ਰਸੀ ਰੱਖਦਾ। ਫਿਰ ਕਹਿੰਦੇ ਉਹ ਆਤਮਿਕ ਮੌਤ ਦੇ ਅਧੀਨ ਰਹਿੰਦੇ ਨੇ, ਦੁਖੀ ਹੋ ਕੇ ਪੁਕਾਰਾਂ ਕਰਦੇ ਨੇ। ਅਨਦਿਨ ਰੋਗੀ ਬਿਸਟਾ ਕੇ ਕੀੜੇ, ਬਿਸਟਾ ਮਹਿ ਦੁਖ ਪਾਵਣਿਆ। ਕਹਿੰਦੇ ਫਿਰ ਜੋ ਜੀਵ ਨਾਮ ਨਹੀਂ ਜਪਦੇ, ਫਿਰ ਕਹਿੰਦੇ ਉਹ ਹਉਮੈ ਦੇ ਰੋਗੀ ਬਣ ਜਾਂਦੇ ਨੇ। ਉਹ ਇਸ ਤਰ੍ਹਾਂ ਹੁੰਦਾ ਜਿਸ ਤਰ੍ਹਾਂ ਕਹਿੰਦੇ ਵੀ ਗੰਦ ਦੇ ਕੀੜੇ ਗੰਦ ਵਿੱਚ ਹੀ ਕੁਰਬੁਲ ਕੁਰਬੁਲ ਕਰਦੇ ਨੇ, ਬਸ ਇੱਦਾਂ ਦੀ ਉਹ ਜ਼ਿੰਦਗੀ ਕਹਿੰਦੇ ਜੀਂਦੇ ਨੇ ਹਉਮੈ ਵਿੱਚ। ਗੁਰਮੁਖ ਆਪੇ ਕਰੇ ਕਰਾਏ, ਗੁਰਮੁਖ ਹਿਰਦੇ ਵੁਠਾ ਆਪ ਆਏ। ਕਹਿੰਦੇ ਗੁਰੂ ਦੀ ਸ਼ਰਨ ਦੇ ਵਿੱਚ ਵੀ ਪਾਉਣਾ ਜੋ ਹੈ ਜੀਵ ਨੂੰ, ਉਹ ਵਾਹਿਗੁਰੂ ਜੀ ਦੇ ਹੱਥ ਵੱਸ ਹੀ ਹੈ। ਵਾਹਿਗੁਰੂ ਜੀ ਜੋ ਕਾਰ ਕਰਾਉਂਦੇ ਨੇ, ਜੀਵ ਉਹੀ ਕਾਰ ਕਰਦੇ ਨੇ। ਗੁਰੂ ਦੀ ਸ਼ਰਨ ਰਹਿਣ ਵਾਲੇ ਜੀਵ ਦੇ ਹਿਰਦੇ ਵਿੱਚ ਵਾਹਿਗੁਰੂ ਜੀ ਆਪ ਹੀ ਆ ਕੇ ਵਸ ਜਾਂਦੇ ਨੇ। ਨਾਨਕ ਨਾਮ ਮਿਲੈ ਵਡਿਆਈ, ਪੂਰੇ ਗੁਰ ਤੇ ਪਾਵਣਿਆ। ਨਾਨਕ ਜੀ ਕਹਿੰਦੇ ਨੇ ਜਿਸ ਜੀਵ ਨੂੰ ਨਾਮ ਮਿਲਦਾ ਤਾਂ ਉਸ ਨੂੰ ਵਡਿਆਈਆਂ ਮਿਲਦੀਆਂ ਨੇ, ਪਰ ਨਾਮ ਦੀ ਦਾਤ ਪੂਰੇ ਗੁਰੂ ਕੋਲੋਂ ਹੀ ਪਾਈ ਜਾਂਦੀ ਆ। ਮਾਝ ਮਹੱਲਾ ਤੀਜਾ। ਏਕਾ ਜੋਤ ਜੋਤ ਹੈ ਸਰੀਰਾ, ਸ਼ਬਦ ਦਿਖਾਏ ਸਤਿਗੁਰ ਪੂਰਾ। ਪਾਤਸ਼ਾਹ ਕਹਿੰਦੇ ਨੇ ਕਿ ਉਸ ਵਾਹਿਗੁਰੂ ਜੀ ਦੀ ਇੱਕ ਜੋਤ ਹੀ ਹੈ ਜਿਹੜੀ ਸਾਰੇ ਸਰੀਰਾਂ ਦੇ ਵਿੱਚ ਹੈ। ਵਾਹਿਗੁਰੂ ਜੀ ਦੀ ਜੋਤ ਦਾ ਪ੍ਰਕਾਸ਼ ਹੀ ਸਾਰੇ ਸਰੀਰਾਂ ਵਿੱਚ ਹੈ, ਤਾਂ ਹੀ ਅਸੀਂ ਤੁਰੇ ਫਿਰਦੇ ਹਾਂ ਉਸ ਜੋਤ ਦੇ ਕਰਕੇ ਹੀ। ਜਿੱਦਣ ਉਹ ਨਿਕਲ ਜਾਂਦੀ ਆ ਤੇ ਸਰੀਰ ਢਹਿ ਢੇਰੀ ਹੋ ਜਾਂਦਾ, ਬਸ ਉਸ ਜੋਤ ਦਾ ਕਰਕੇ ਤੁਰੇ ਫਿਰਦੇ ਹਾਂ। ਪਰ ਉਹਦੀ ਸਮਝ ਨਹੀਂ ਹੈ ਜਦ ਤੱਕ ਗੁਰੂ ਦੇ ਰਾਹੀਂ, ਸ਼ਬਦ ਦੇ ਰਾਹੀਂ ਅੰਦਰ ਆਤਮਿਕ ਚਾਨਣ ਨਹੀਂ ਹੋ ਜਾਂਦਾ। ਫਿਰ ਕਹਿੰਦੇ ਨੇ ਸ਼ਬਦ ਦਿਖਾਏ ਸਤਿਗੁਰ ਪੂਰਾ। ਜੋ ਸਤਿਗੁਰ ਪੂਰਾ ਹੈ ਉਹ ਸ਼ਬਦ ਦੇ ਰਾਹੀਂ ਇਹ ਚੀਜ਼ ਦੀ ਸੋਝੀ ਕਰਵਾ ਦਿੰਦਾ ਕਿ ਹਰ ਇੱਕ ਜੀਵ ਦੇ ਅੰਦਰ ਉਹ ਵਾਹਿਗੁਰੂ ਜੀ ਦੀ ਜੋਤ ਹੈ। ਆਪੇ ਫਰਕ ਕੀਤੋਨ ਘਟ ਅੰਤਰ, ਆਪੇ ਬਣਤ ਬਣਾਵਣਿਆ। ਕਹਿੰਦੇ ਉਹ ਪਰਮਾਤਮਾ ਹੀ ਹਰ ਇੱਕ ਘਟ ਦੀ ਬਣਤਰ ਬਣਾਉਂਦੇ ਨੇ, ਹਰ ਇੱਕ ਸਰੀਰ ਦੀ ਬਣਤਰ ਬਣਾਉਂਦੇ ਨੇ ਤੇ ਫਰਕ ਵੀ ਵਾਹਿਗੁਰੂ ਜੀ ਰੱਖਦੇ ਨੇ, ਕਿਤੇ ਆਤਮਿਕ ਚਾਨਣ ਆ, ਕਿਤੇ ਆਤਮਿਕ ਮੌਤ ਆ ਕਿਸੇ ਜੀਵ ਦੇ ਅੰਦਰ।
ਹਉ ਵਾਰੀ ਜੀਉ ਵਾਰੀ, ਹਰ ਸੱਚੇ ਕੇ ਗੁਣ ਗਾਵਣਿਆ। ਕਹਿੰਦੇ ਜੋ ਸੱਚੇ ਦੇ ਗੁਣ ਗਾਉਂਦੇ ਨੇ, ਮੈਂ ਉਹਨਾਂ ਤੋਂ ਵਾਰੇ ਜਾਵਾਂ, ਬਲਿਹਾਰੇ ਜਾਵਾਂ। ਬਾਝ ਗੁਰੂ ਕੋ ਸਹਿਜ ਨ ਪਾਏ, ਗੁਰਮੁਖ ਸਹਿਜ ਸਮਾਵਣਿਆ। ਕਹਿੰਦੇ ਜੋ ਆਤਮਿਕ ਅਡੋਲਤਾ ਉਹ ਗੁਰੂ ਤੋਂ ਬਿਨਾਂ ਨਹੀਂ ਆਉਂਦੀ। ਗੁਰੂ ਦੇ ਸਨਮੁਖ ਰਿਹਾਂ ਹੀ ਸਹਿਜ ਵਿੱਚ ਸਮਾ ਹੁੰਦਾ। ਰਹਾਉ। ਤੂੰ ਆਪੇ ਸੋਹੇ ਆਪੇ ਜਗ ਮੋਹੇ। ਕਹਿੰਦੇ ਹੇ ਪਰਮਾਤਮਾ ਜੀ, ਤੂੰ ਜਗਤ ਦੇ ਵਿੱਚ ਆਪ ਹੀ ਕਹਿੰਦੇ ਸੁੰਦਰਤਾ ਪੈਦਾ ਕੀਤੀ ਆ, ਆਪਣੇ ਆਪ ਨੂੰ ਜੀਵਾਂ ਦੇ ਵਿੱਚ ਵਿਆਪਕ ਕੀਤਾ, ਆਪਣੀ ਸੁੰਦਰਤਾ ਪ੍ਰਗਟ ਕੀਤੀ ਆ। ਫਿਰ ਉਹ ਸੁੰਦਰਤਾ ਨੂੰ ਦੇਖ ਕੇ ਜੱਗ ਤੇਰੇ ਤੇ ਮੋਹਿਆ ਜਾਂਦਾ। ਤੂੰ ਆਪੇ ਨਦਰੀ ਜਗਤ ਪਰੋਵੈ। ਕਹਿੰਦੇ ਤੂੰ ਆਪਣੇ ਇੱਕ ਅਟਲ ਨਿਯਮ ਦੇ ਅਨੁਸਾਰ ਸਾਰੇ ਜਗਤ ਨੂੰ ਜਿਵੇਂ ਇੱਕ ਧਾਗੇ ਵਿੱਚ ਪਰੋਇਆ ਹੋਇਆ, ਇੱਕ ਸੂਤਰ ਵਿੱਚ ਪਰੋਇਆ ਹੋਇਆ। ਤੂੰ ਆਪੇ ਦੁੱਖ ਸੁੱਖ ਦੇਵੈ ਕਰਤੇ, ਗੁਰਮੁਖ ਹਰ ਦੇਖਾਵਣਿਆ। ਕਹਿੰਦੇ ਜੀਵਾਂ ਨੂੰ ਜੋ ਦੁੱਖ ਵੀ ਆਉਂਦਾ, ਸੁੱਖ ਵੀ ਹੁੰਦਾ, ਇਹ ਸਾਰੀਆਂ ਦਾਤਾਂ ਤੇਰੀਆਂ ਦਿੱਤੀਆਂ ਹੋਈਆਂ ਨੇ। ਗੁਰੂ ਦੇ ਸਨਮੁਖ ਰਹਿਣ ਵਾਲਿਆਂ ਨੂੰ ਤੂੰ ਆਪਣਾ ਆਪ ਦਿਖਾ ਦਿੰਨਾ। ਆਪੇ ਕਰਤਾ ਕਰੇ ਕਰਾਏ, ਆਪੇ ਸ਼ਬਦ ਗੁਰ ਮਨ ਵਸਾਏ। ਕਹਿੰਦੇ ਜੋ ਵੀ ਕੁਝ ਹੋ ਰਿਹਾ ਸੰਸਾਰ ਦੇ ਵਿੱਚ, ਜਗਤ ਵਿੱਚ, ਉਹਨੂੰ ਕਰਨ ਵਾਲਾ ਸਿਰਫ ਕਰਤਾ ਹੀ ਹੈ, ਪਰਮਾਤਮਾ ਹੀ ਹੈ ਜੋ ਕਰਦਾ ਤੇ ਜੀਵਾਂ ਕੋਲੋਂ ਕਰਵਾਉਂਦਾ। ਆਪ ਹੀ ਫਿਰ ਕਹਿੰਦੇ ਗੁਰੂ ਦਾ ਸ਼ਬਦ ਆ ਜੀਵਾਂ ਦੇ ਮਨ ਵਿੱਚ ਵੀ ਵਸਾਉਂਦਾ। ਸਬਦੇ ਉਪਜੈ ਅੰਮ੍ਰਿਤ ਬਾਣੀ, ਗੁਰਮੁਖ ਆਖ ਸੁਣਾਵਣਿਆ। ਕਹਿੰਦੇ ਜੋ ਜੀਵ ਗੁਰੂ ਦੇ ਸ਼ਬਦ ਦੇ ਨਾਲ ਜੁੜਦੇ ਨੇ, ਉਹ ਕਹਿੰਦੇ ਫਿਰ ਅੰਮ੍ਰਿਤ ਬਾਣੀ ਦੇ ਨਾਲ ਜੁੜਦੇ ਨੇ, ਉਹਨਾਂ ਨੂੰ ਅੰਮ੍ਰਿਤ ਬਾਣੀ ਪਿਆਰੀ ਲੱਗਦੀ ਆ, ਫਿਰ ਉਹ ਗੁਰੂ ਦੇ ਸਨਮੁਖ ਰਹਿ ਕੇ ਦੂਸਰੇ ਜੀਵਾਂ ਨੂੰ ਵੀ ਬਾਣੀ ਸੁਣਾਉਂਦੇ ਨੇ। ਆਪੇ ਕਰਤਾ ਆਪੇ ਭੁਗਤਾ, ਬੰਧਨ ਤੋੜੇ ਸਦਾ ਹੈ ਮੁਕਤਾ। ਕਹਿੰਦੇ ਵਾਹਿਗੁਰੂ ਜੀ ਆਪੇ ਹੀ ਜੀਵਾਂ ਨੂੰ ਪੈਦਾ ਕਰਦਾ, ਆਪੇ ਹੀ ਕਹਿੰਦੇ ਜੀਵਾਂ ਦੇ ਵਿੱਚ ਵਿਆਪਕ ਹੋ ਕੇ ਸੰਸਾਰਿਕ ਪਦਾਰਥਾਂ ਨੂੰ ਭੋਗਦਾ ਵੀ ਹੈ। ਆਪ ਹੀ ਕਹਿੰਦੇ ਫਿਰ ਜੀਵਾਂ ਦੇ ਮਾਇਆ ਦੇ ਬੰਧਨ ਤੋੜਦਾ, ਆਪ ਹੀ ਜੀਵਾਂ ਦੇ ਵਿੱਚ ਵਿਆਪਕ ਹੋ ਕੇ ਫਿਰ ਮੁਕਤਾ ਹੁੰਦਾ, ਮੁਕਤੀ ਪਾਉਂਦਾ। ਸਦਾ ਮੁਕਤ ਆਪੇ ਹੈ ਸੱਚਾ, ਆਪੇ ਅਲਖ ਲਖਾਵਣਿਆ। ਕਹਿੰਦੇ ਜੋ ਸੱਚਾ ਹੈ, ਸਾਰੇ ਜਗਤ ਵਿੱਚ ਵਿਆਪਕ ਹੈ, ਪਰ ਫਿਰ ਵੀ ਮੁਕਤਾ ਹੈ, ਅਲੇਪ ਹੈ। ਆਪੇ ਕਹਿੰਦੇ ਆਪਣਾ ਅਦ੍ਰਿਸ਼ਟ ਰੂਪ ਜੀਵਾਂ ਨੂੰ ਦਿਖਾਉਂਦਾ ਵੀ ਹੈ ਗੁਰੂ ਦੇ ਰਾਹੀਂ।
ਆਪੇ ਮਾਇਆ ਆਪੇ ਛਾਇਆ। ਕਹਿੰਦੇ ਆਪੇ ਜਗਤ ਵਿੱਚ ਮਾਇਆ ਹੈ, ਆਪੇ ਹੀ ਫਿਰ ਮਾਇਆ ਦਾ ਪ੍ਰਭਾਵ ਪਾਉਂਦਾ ਹੈ। ਆਪੇ ਮੋਹ ਸਭ ਜਗਤ ਉਪਾਇਆ, ਆਪੇ ਗੁਣ ਦਾਤਾ ਗੁਣ ਗਾਵੈ, ਆਪੇ ਆਖ ਸੁਣਾਵਣਿਆ। ਆਪੇ ਹੀ ਕਹਿੰਦੇ ਪਰਮਾਤਮਾ ਨੇ ਜੋ ਇਹ ਮੋਹ ਹੈ ਜਗਤ ਦੇ ਵਿੱਚ ਪੈਦਾ ਕੀਤਾ ਹੈ, ਆਪੇ ਹੀ ਫਿਰ ਕਹਿੰਦੇ ਜੀਵਾਂ ਵਿੱਚ ਵਿਆਪਕ ਹੋ ਕੇ ਆਪਣੇ ਗੁਣਾਂ ਦਾ ਦਾਨ ਕਰਦਾ, ਆਪੇ ਹੀ ਆਪਣੇ ਗੁਣ ਗਾਉਂਦਾ, ਆਪੇ ਹੀ ਆਪਣੇ ਗੁਣ ਦੂਜਿਆਂ ਨੂੰ ਵੀ ਸੁਣਾਉਂਦਾ ਗਾ ਕੇ। ਆਪੇ ਕਰੇ ਕਰਾਏ ਆਪੇ, ਆਪੇ ਥਾਪ ਉਥਾਪੇ ਆਪੇ। ਤੁਝ ਤੇ ਬਾਹਰ ਕਛੂ ਨਾ ਹੋਵੈ, ਤੂੰ ਆਪੇ ਕਾਰੇ ਲਾਵਣਿਆ। ਕਹਿੰਦੇ ਹੇ ਵਾਹਿਗੁਰੂ ਜੀ, ਤੂੰ ਆਪੇ ਹੀ ਸਭ ਕੁਝ ਕਰਨ ਵਾਲਾ, ਆਪੇ ਹੀ ਸੰਸਾਰ ਨੂੰ ਪੈਦਾ ਕਰਦਾ, ਆਪੇ ਹੀ ਸੰਸਾਰ ਦਾ ਨਾਸ਼ ਕਰਦਾ। ਤੇਰੇ ਤੋਂ ਬਾਹਰ, ਤੇਰੇ ਹੁਕਮ ਤੋਂ ਬਾਹਰ ਸੰਸਾਰ ਵਿੱਚ ਕੁਝ ਵੀ ਨਹੀਂ ਹੋ ਰਿਹਾ। ਆਪੇ ਹੀ ਤੂੰ ਸੰਸਾਰ ਦੇ ਜੀਵਾਂ ਨੂੰ ਅਲੱਗ-ਅਲੱਗ ਧੰਦਿਆਂ ਵਿੱਚ ਲਾਇਆ। ਆਪੇ ਮਾਰੇ ਆਪ ਜੀਵਾਏ। ਆਪੇ ਹੀ ਕਹਿੰਦੇ ਜੀਵਾਂ ਨੂੰ ਆਤਮਿਕ ਮੌਤ, ਆਪੇ ਹੀ ਜੀਵਾਂ ਨੂੰ ਆਤਮਿਕ ਜੀਵਨ ਦਿੰਦਾ ਹੈ। ਆਪੇ ਮੇਲੇ ਮੇਲ ਮਿਲਾਏ। ਆਪੇ ਹੀ ਕਹਿੰਦੇ ਫਿਰ ਜੀਵਾਂ ਨੂੰ ਗੁਰੂ ਨਾਲ ਮਿਲਾ ਕੇ ਆਪਣੇ ਨਾਲ ਮਿਲਾ ਲੈਂਦੇ ਹੋ। ਸੇਵਾ ਤੇ ਸਦਾ ਸੁਖ ਪਾਇਆ, ਗੁਰਮੁਖ ਸਹਿਜ ਸਮਾਵਣਿਆ। ਕਹਿੰਦੇ ਪਰ ਇਹ ਪੱਕੀ ਗੱਲ ਆ ਕਿ ਜੋ ਜੀਵ ਗੁਰੂ ਦੀ ਦੱਸੀ ਹੋਈ ਸੇਵਾ ਭਗਤੀ ਕਰਦੇ ਨੇ, ਉਹ ਹਮੇਸ਼ਾ ਹੀ ਸੁੱਖ ਪਾਉਂਦੇ ਨੇ। ਉਹ ਗੁਰੂ ਦੇ ਸਨਮੁਖ ਰਹਿ ਕੇ ਅਡੋਲਤਾ ਵਿੱਚ ਸਮਾ ਜਾਂਦੇ ਨੇ, ਵੀ ਇਹ ਪੱਕੀ ਗੱਲ ਆ। ਆਪੇ ਉੱਚਾ ਉੱਚੋ ਹੋਈ, ਜਿਸ ਆਪ ਵਿਖਾਲੈ ਸੋ ਵੇਖੈ ਕੋਈ। ਕਹਿੰਦੇ ਪਰਮਾਤਮਾ ਜੀ ਬਹੁਤ ਉੱਚੇ ਤੋਂ ਉੱਚੇ ਨੇ, ਉਹਨਾਂ ਨੂੰ ਕੋਈ ਵਿਕਾਰਾਂ ਦੀ ਮੈਲ, ਕੋਈ ਮਾਇਆ ਦਾ ਮੋਹ, ਕੋਈ ਉਹਨਾਂ ਨੂੰ ਮਤਲਬ ਸੰਸਾਰ ਦੀ ਚੀਜ਼, ਮੋਹ ਪਦਾਰਥਾਂ ਸਭ ਤੋਂ ਨਿਰਲੇਪ ਹੈ, ਚਾਹੇ ਵਿਆਪਕ ਹੈ। ਕਹਿੰਦੇ ਵਾਹਿਗੁਰੂ ਜੀ ਜਿਸ ਨੂੰ ਕਹਿੰਦੇ ਆਪਾ ਵਿਖਾਲਦੇ ਨੇ, ਆਪਣਾ ਆਪ ਕਿਸੇ ਨੂੰ ਦਰਸਾਉਂਦੇ ਨੇ, ਕਹਿੰਦੇ ਉਹੀ ਫਿਰ ਦੀਦਾਰ ਕਰਦਾ ਵਾਹਿਗੁਰੂ ਜੀ ਦਾ। ਨਾਨਕ ਨਾਮ ਵਸੈ ਘਟ ਅੰਤਰ, ਆਪੇ ਵੇਖ ਵਿਖਾਲਣਿਆ। ਨਾਨਕ ਜੀ ਕਹਿੰਦੇ ਨੇ ਵੀ ਜਿਸ ਜੀਵ ਦੇ ਅੰਦਰ ਵਾਹਿਗੁਰੂ ਜੀ ਦਾ ਨਾਮ ਵਸ ਜਾਂਦਾ, ਫਿਰ ਉਹ ਵਾਹਿਗੁਰੂ ਜੀ ਦਾ ਦੀਦਾਰ ਕਰਦੇ ਨੇ ਤੇ ਦੂਸਰੇ ਜੀਵਾਂ ਨੂੰ ਵੀ ਕਰਵਾਉਣ ਵਾਲੇ ਹੋ ਜਾਂਦੇ ਨੇ।
ਆਪ ਦੀਦਾਰ ਕਰਕੇ ਇੱਦਾਂ ਦੀ ਸਮਰੱਥਾ ਵਾਹਿਗੁਰੂ ਜੀ ਉਹਨਾਂ ਨੂੰ ਬਖਸ਼ਦੇ ਨੇ ਕਿ ਉਹ ਦੂਸਰਿਆਂ ਨੂੰ ਵੀ ਦੀਦਾਰ ਵਾਹਿਗੁਰੂ ਜੀ ਦਾ ਕਰਵਾ ਸਕਦੇ ਨੇ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਮੇਰੀਆਂ ਬਖਸ਼ ਦੇਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਸਾਂਝੀ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਆਪ ਦੀ ਅਣਜਾਣ ਬੱਚੀ ਦੀਆਂ ਬਖਸ਼ ਦਿਓ ਜੀ। ਅੱਗੇ ਤੋਂ ਸੁਮੱਤ ਦਿਓ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ।